ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਮ੍ਰਿਤਕਾਂ ਦੀ ਗਿਣਤੀ ਸਤਵੰਜਾ ਤੱਕ ਪੁੱਜੀ ਅਤੇ ਦਸ ਦੀ ਪਛਾਣ। ਇਸ ਦੇ ਨਾਲ ਕੇਰਲ 'ਚ ਜ਼ਮੀਨ ਖਿਸਕਣ ਕਾਰਨ ਆਏ ਹੜ੍ਹ ਵਰ ਹੜ੍ਹ ਤਬਾਹੀ ਮਚਾਈ ਹੈ। ਇਸ ਦੇ ਨਾਲ ਹੀ ਵਾਇਨਾਡ ਦਾ ਨਜ਼ਾਰਾ ਕਾਫੀ ਡਰਾਉਣਾ ਬਣ ਗਿਆ ਹੈ ਅਤੇ ਹੋਈ ਇੰਜ ਕਿ ਕਲਪੱਟਾ ਮੁੰਡਕਾਰੀ ਪਿੰਡ ਪੋਟਕੁੱਟ ਵਿੱਚ ਨਦੀਆਂ ਲਾਸ਼ਾਂ ਵਿੱਚ ਬਦਲ ਆਏ ਅਤੇ ਥਾਂ ਥਾਂ ਲੋਕਾਂ ਦੀਆਂ ਲਾਸ਼ਾਂ ਪਾਣੀ ਵਿੱਚ ਤੈਰ ਰਹੀਆਂ ਹਨ। ਇੱਥੇ ਥਾਂ ਇੱਕ ਥਾਂ ਤੇ ਤਾਂ ਛੇ ਲੋਕਾਂ ਦੇ ਸਰੀਰ ਦੇ ਅੰਦਰ ਵਹਿ ਗਏ ਹਨ ਅਤੇ ਹੁਣ ਤੱਕ ਸਤਵੰਜਾ ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਿਨ੍ਹਾਂ 'ਚ ਸੱਤਰ ਦੇ ਕਰੀਬ ਜ਼ਖਮੀ ਹੋ ਗਏ ਹਨ ਅਤੇ ਇਸ ਦੀ ਖਬਰ ਸਾਹਮਣੇ ਆਈ। ਬਚਾਅ ਕਾਰਜ 'ਚ ਫੌਜ ਦੇ ਦੋ ਸੌ ਪੱਚੀ ਜਵਾਨਾਂ ਦੇ ਨਾਲ ਨਾਲ ਮੈਡੀਕਲ ਟੀਮ ਵੀ ਮੌਕੇ ਤੇ ਤਾਇਨਾਤ ਹੈ। ਇਸ ਦੇ ਨਾਲ ਹੀ ਐਨ ਡੀ ਆਰ ਐਫ ਦੇ, ਐਸ ਡੀ ਆਰ ਐਫ ਦੇ ਜਵਾਨ ਬਚਾਅ ਕਾਰਜ ਲਈ ਸਰਗਰਮੀ ਨਾਲ ਲੱਗੇ ਹੋਏ ਹਨ ਅਤੇ ਹਵਾਈ ਸੈਨਾ ਐਮ ਆਈ ਸਤਾਰਾਂ ਜਹਾਜ਼ ਵੀ ਬਚਾਅ ਕਾਰਜ ਲਈ ਲੱਗੇ ਹੋਏ ਹਨ ਅਤੇ ਨੇਪਦੀ ਮੁੰਡੰਡੀਪਾਈ ਵਿੱਚ ਜ਼ਮੀਨੀ ਖਿਸਕਣ ਕਾਰਨ ਮਰਨ ਵਾਲੇ ਦੀ ਗਿਣਤੀ ਸਤਵੰਜਾ ਤੱਕ ਪਹੁੰਚ ਗਈ ਅਤੇ ਇਸ ਅੰਕੜੇ ਵਿੱਚ ਨੀਲਾਬੁਰ ਪੋਖਲ ਖੇਤਰ ਵਿੱਚ ਨਦੀ ਵਿੱਚੋਂ ਸ਼ਾਮਿਲ ਹੈ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ।